ਦੇਖੋ, ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਜੋ ਵੀ ਕੋਈ ਆਮ ਪਬਲਿਕ ਆਪਣੀ ਦੁੱਖ ਤਕਲੀਫਾਂ, ਆਪਣੀ ਕੋਈ ਵੀ ਇਸ਼ੂ ਜਿਹਦੇ 'ਚ ਉਹਨਾਂ ਨੂੰ ਕੋਈ ਦਿੱਕਤ ਆ ਰਹੀ ਹੈ, ਉਹਦੇ ਬਾਬਤ ਜਦੋਂ ਵੀ ਉਹ ਆਉਂਦੇ ਆ ਤੇ ਉਹਨਾਂ ਦੀ ਪ੍ਰੋਪਰ ਸੁਣਵਾਈ ਹੋਵੇ। ਐਸਐਸਪੀ ਆਫਿਸ ਪਟਿਆਲਾ 'ਚ ਡੇਲੀ ਤਕਰੀਬਨ 100 ਤੋਂ 150 ਜਿਹੜੇ ਲੋਕ ਨੇ ਆਮ ਪਬਲਿਕ ਦੇ, ਜਿਹੜੇ ਕਿਸੇ ਦੁੱਖ ਤਕਲੀਫ 'ਚ ਹੈਗੇ ਆ, ਉਹ ਮੇਰੇ ਦਫ਼ਤਰ ਇੱਥੇ ਆਉਂਦੇ ਆ। ਤੇ ਮੈਂ ਸੋਚਿਆ ਕਿ ਆਪਣੇ ਦਫ਼ਤਰ ਉਹਨਾਂ ਨੂੰ ਅੰਦਰ ਬੁਲਾਉਣ ਦੀ ਥਾਂ ਤੇ ਕਿਉਂ ਨਾ ਮੈਂ ਆਪ ਬਾਹਰ ਜਾ ਕੇ ਉੱਥੇ ਉਹਨਾਂ ਦੀ ਦੁੱਖ ਤਕਲੀਫਾਂ ਸੁਣਾਂ, ਤਾਂ ਕਿ ਉਹਨਾਂ ਨੂੰ ਫੌਰੀ ਜਿਹੜੀ ਰਾਹਤ ਆ ਉਹ ਦਿੱਤੀ ਜਾ ਸਕੇ।
ਦੈਨਿਕ ਸਵੇਰਾ ਘੁਮਾ ਦਿਓ।
ਤੇ ਇਸ ਬਾਬਤ ਮੈਂ ਡੇਲੀ ਤਕਰੀਬਨ 1 ਘੰਟੇ ਦੇ ਲਾਗੇ ਮੈਂ ਬਾਹਰ ਖੜ੍ਹ ਕੇ ਜੋ ਵੀ ਪਬਲਿਕ ਆਉਂਦੀ ਹੈ ਉਹਨਾਂ ਦੀ ਸਾਰੀ ਦੁੱਖ ਤਕਲੀਫਾਂ ਸੁਣ ਕੇ ਉਹਨਾਂ ਦੇ ਸਾਹਮਣੇ ਹੀ ਸੰਬੰਧਿਤ ਅਫਸਰ ਨੂੰ ਜਿਹੜੇ ਲੋੜੀਂਦੇ ਦਿਸ਼ਾ ਨਿਰਦੇਸ਼ ਆ ਉਹ ਦੇ ਕੇ ਮੇਰੀ ਇਹ ਕੋਸ਼ਿਸ਼ ਹੁੰਦੀ ਆ ਕਿ ਫੌਰੀ ਇਨਸਾਫ ਕੀਤਾ ਜਾਵੇ, ਤਾਂ ਕਿ ਪਬਲਿਕ ਦੇ ਮਨ 'ਚ ਪੁਲਿਸ ਦੇ ਪ੍ਰਤੀ ਇੱਕ ਜਿਹੜੀ ਪੋਜ਼ੀਟਿਵ ਸੋਚ ਆ ਉਹ ਵਸ ਸਕੇ ਤੇ ਨਾਲ ਹੀ ਇਮੀਡੀਏਟ ਜਿਹੜਾ ਉਹਨਾਂ ਨੂੰ ਜਸਟਿਸ ਜਿਹੜਾ ਪ੍ਰੋਵਾਈਡ ਹੋ ਸਕੇ।
ਸਰ, ਕੀ ਲੱਗਦਾ, ਲੋਕ ਜਿਸ ਤਰ੍ਹਾਂ ਥਾਣੇ 'ਚ ਜਾਣ ਤੋਂ ਕਈ ਵਾਰੀ ਡਰਦੇ ਨੇ, ਇਸ ਤਰ੍ਹਾਂ ਦੀ ਇਮੇਜ ਹੁੰਦੀ ਹੈ, ਇੱਥੇ ਆ ਕੇ ਲੋਕਾਂ ਨੂੰ ਇਹ ਮਨ ਚੋਂ ਨਿਕਲ ਜੂਗਾ ਕਿ ਅਸੀਂ ਦੱਸ ਸਕਦੇ ਹਾਂ ਉਹਦੀ ਤਕਲੀਫ ਪੁਲਿਸ ਨੂੰ?
ਦੇਖੋ ਜੀ, ਬਤੌਰ ਜ਼ਿਲ੍ਹਾ ਪੁਲਿਸ ਮੁਖੀ ਜਦੋਂ ਮੈਂ ਆਪ ਉਹਨਾਂ ਦੀ ਸਮੱਸਿਆਵਾਂ ਸੁਣ ਕੇ ਤੇ ਉਹਨਾਂ ਦੇ ਸਾਹਮਣੇ ਹੀ ਐਸਐਚਓ ਨੂੰ, ਡੀਐਸਪੀ ਨੂੰ ਜਾਂ ਐਸਪੀ ਰੈਂਕ ਦੇ ਅਫਸਰਾਂ ਨੂੰ ਉਹਨਾਂ ਦੀ ਪ੍ਰੋਬਲਮ ਮੈਂ ਫੋਨ 'ਤੇ ਸਮਝਾ ਕੇ ਕਿ ਇਹ ਬੰਦੇ ਆਏ ਆ, ਫਲਾਂ ਪਿੰਡ ਤੋਂ ਆਏ ਆ, ਇਹਨਾਂ ਦੀ ਇਹ ਸਮੱਸਿਆ ਆ ਤੇ ਇਹਨੂੰ ਇਸ ਤਰੀਕੇ ਨਾਲ ਹੱਲ ਕਰਨਾ ਹੈ। ਤੇ ਜਦੋਂ ਲੋਕ ਦੇਖਦੇ ਆ ਕਿ ਜ਼ਿਲ੍ਹਾ ਪੁਲਿਸ ਮੁਖੀ ਨੇ ਉਹਨਾਂ ਦੇ ਸਾਹਮਣੇ ਜਿਹੜਾ ਸੰਬੰਧਿਤ ਅਫਸਰ ਆ ਉਹਨੂੰ ਫੋਨ ਕੀਤਾ ਤੇ ਉਹਨਾਂ ਦੀ ਸਮੱਸਿਆ ਆਪ ਸਮਝਾ ਕੇ ਉਹਦਾ ਫੌਰੀ ਸਮਾਧਾਨ ਕਰਨ ਦੇ ਡਾਇਰੈਕਸ਼ਨ ਦਿੱਤੇ ਆ, ਤੇ ਲੋਕਾਂ ਦੇ ਮਨ 'ਚ ਇੱਕ ਬੜੀ ਤਸੱਲੀ ਤੇ ਪੁਲਿਸ ਦੇ ਪ੍ਰਤੀ ਇੱਕ ਪੋਜ਼ੀਟਿਵਿਟੀ।